ਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਖੜੇ ਆ ਜੀ ਪਿੰਡ ਚੱਕ ਕਲਾਂ ਦੇ ਵਿੱਚ, ਤੇ ਇੱਥੇ ਇੱਕ ਸਾਡੇ ਪੰਜਾਬੀ ਭਰਾ ਨੇ ਕੰਮ ਸ਼ੁਰੂ ਕੀਤਾ ਜੀ, ਤੇ ਫਾਸਟ ਫੂਡ ਦਾ ਦੇਖ ਸਕਦੇ ਹੋ ਤੁਸੀਂ, ਤੇ ਨਾਮ ਰੱਖਿਆ ਜੀ ਪੰਜਾਬੀ ਆ ਗਿਆ, ਪੰਜਾਬੀ ਆ ਗਿਆ ਓਏ। ਕਿਆ ਬਾਤ ਹੈ ਜੀ। ਤੇ ਇੱਥੇ ਦੋਨੇ ਹਸਬੈਂਡ ਵਾਈਫ ਤੇ ਨਾਲ ਉਹਨਾਂ ਦੇ ਇੱਕ ਸਿਸਟਰ ਇਨ ਲਾਅ ਨੇ ਨਾਲ ਜਿਹੜੇ ਕੰਮ ਕਰਦੇ ਨੇ, ਤੇ ਫੈਮਿਲੀ, ਪੂਰੀ ਫੈਮਿਲੀ ਇੱਥੇ ਕੰਮ ਕਰਦੀ ਹੈ। ਤੇ ਆਹ ਦੇਖੋ ਤੁਸੀਂ ਸੈਟਅਪ ਦੇਖੋ ਇਹਨਾਂ ਦਾ ਕਿੰਨਾ ਵਧੀਆ ਹੈ, ਜਿਹੜਾ ਕਿ ਇੱਕ ਆਹ ਸੈਟਅਪ ਬਣਾਇਆ ਇਹਨਾਂ ਨੇ, ਤੇ ਆਹ ਗੱਡੀ ਦੇ ਪਿੱਛੇ ਟੋ ਕਰਕੇ ਇਹ ਜਿੱਥੇ ਮਰਜ਼ੀ ਲੈ ਜਾਂਦੇ ਨੇ। ਆਹ ਗੱਡੀ ਹੈ ਇਹਨਾਂ ਦੀ ਇੱਕ, ਤੇ ਜਿਹਦੇ ਨਾਲ ਗੱਡੀ ਕਿਤੇ ਵੀ ਜਿੱਥੇ ਮਰਜ਼ੀ ਇਹ ਲੈ ਜਾਂਦੇ ਨੇ। ਤੇ ਇਧਰ ਇੱਕ ਦੇਖੋ ਤੁਸੀਂ, ਇੱਕ ਨਕਸ਼ਾ ਲਾਇਆ ਸਿੱਖ ਰਾਜ ਦਾ, ਕਿਆ ਬਾਤ ਹੈ ਜੀ। ਤੇ ਪੰਜ ਦਰਿਆਵਾਂ ਦੀ ਧਰਤੀ, ਤੇ ਬਹੁਤ ਵਧੀਆ ਯੂਨੀਕ ਜਿਹਾ ਕੰਸੈਪਟ ਹੈ ਇਹਨਾਂ ਦਾ, ਪਿੰਡ ਦੇ ਵਿੱਚ ਬਣਾਉਂਦੇ ਨੇ। ਵਾਹ ਜੀ ਵਾਹ। ਤੇ ਇਧਰ ਫੈਮਿਲੀ ਕੰਮ ਕਰ ਰਹੀ ਹੈ ਜੀ। ਗੱਲਬਾਤ ਕਰ ਲੈਂਦੇ ਆ ਜੀ ਪਿੰਡ ਦੇ ਨੌਜਵਾਨਾਂ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਬਹੁਤ ਵਧੀਆ ਜੀ।
ਬਾਈ ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਗੁਰਚਰਨ ਸਿੰਘ।
ਗੁਰਚਰਨ ਭਾਜੀ, ਕਿਵੇਂ ਪਹਿਲਾਂ ਤਾਂ ਮੈਨੂੰ ਦੱਸੋ ਵੀ ਜਿਹੜਾ ਇੱਕ ਤੁਹਾਡੇ ਪਿੰਡ ਦੇ ਵਿੱਚ ਪੰਜਾਬੀ ਆ ਗਿਆ ਹੋਏ ਉਹਦਾ ਇੱਕ ਫੂਡ ਸਟਾਲ ਖੁੱਲਿਆ, ਪਹਿਲਾਂ ਕਿਵੇਂ ਦਾ ਹੈਗਾ ਤਾਂ ਕੀ ਤੁਹਾਡੇ ਵਿਚਾਰ ਨੇ?
ਦੇਖੋ ਜੀ, ਆਪਾਂ ਬਹੁਤ ਖੁਸ਼ ਹਾਂ ਜੀ, ਤੇ ਮੈਂ ਇਹਨਾਂ ਤੋਂ ਖਾ ਚੁੱਕਾ ਜੀ, ਦੋ ਚਾਰ ਦਿਨ ਹੋ ਗਏ ਇਹਨਾਂ ਕੋਲੋਂ। ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਜੀ।
ਹੂੰ
ਆਪਾਂ ਦੇਖਦੇ ਹਾਂ ਕਿ ਆਪਾਂ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਮੁੰਡੇ ਆ, ਉਹਨਾਂ ਤੋਂ ਬਹੁਤ ਸਾਰੇ ਰੀਜ਼ਨ ਹੁੰਦੇ ਆ ਕਿ ਸਾਡੇ ਤੋਂ ਕੰਮ ਹੈ ਨਹੀਂ ਜੀ, ਅਸੀਂ ਕੀ ਕੰਮ ਕਰ ਲਈਏ ਜੀ, ਸਰਕਾਰ ਪੜ੍ਹੇ ਲਿਖੇ ਆ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਪਈਆਂ ਜੀ।
ਹੂੰ ਹੂੰ
ਦੇਖੋ ਜੀ, ਇਹ ਮੁੰਡੇ ਨੇ ਬਹੁਤ ਵਧੀਆ ਕੰਮ ਸ਼ੁਰੂ ਕੀਤਾ ਜੀ। ਇਹ ਮੈਂ ਕਹਿੰਦਾ ਜੀ ਬਾਕੀ ਦੇ ਵੀ ਨੌਜਵਾਨਾਂ ਨੂੰ ਇਹ ਇੱਕ ਸੇਧ ਦੇ ਰਿਹਾ ਆ ਵੀ ਵੀ ਜੇ ਕੰਮ ਆਪਾਂ ਕੋਈ ਵੀ ਕਰੀਏ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਕੰਮ ਕੋਈ ਵੀ ਕਰੀਏ ਆਪਾਂ, ਕੰਮ ਮਿਹਨਤ ਕਰਕੇ ਆਪਾਂ ਚਲਾਉਂਦੇ, ਬਹੁਤ ਵਧੀਆ ਕੰਮ ਹੁੰਦਾ ਆ।
ਹੂੰ ਹੂੰ
ਆਪਾਂ ਜਿਹੜਾ ਪਰਦੇਸੀਆਂ ਕੋਲ ਜਾਂਦੇ ਆ, ਜਿਹੜੇ ਆਪਣੇ ਪਰਦੇਸੀ ਹੈਗੇ ਆ, ਆਪਣੇ ਪਿੰਡਾਂ ਦੇ ਵਿੱਚ ਰੇਹੜੀਆਂ ਲਾਉਂਦੇ ਆ, ਉਹਨਾਂ ਦੀ ਕੁਆਲਿਟੀ ਵੀ ਕਿਸੇ ਕੰਮ ਦੀ ਨਹੀਂ ਹੁੰਦੀ, ਸਾਰਿਆਂ ਨੂੰ ਪਤਾ ਆ ਵੀ ਉਹ ਕਿੱਦਾਂ ਦਾ ਆਇਲ ਯੂਜ਼ ਕਰਦੇ ਆ, ਨਾ ਉਹਨਾਂ ਦੀ ਕੋਈ ਸਫਾਈ ਹੁੰਦੀ ਆ।
ਹੂੰ ਹੂੰ
ਇਹ ਇਸ ਮਾਮਲੇ ਦੇ ਵਿੱਚ ਇਹ ਬਹੁਤ ਵਧੀਆ ਹੈ ਜੀ। ਇਹਨਾਂ ਦੇ ਦੇਖੋ ਸਾਰੇ ਬਹੁਤ ਵਧੀਆ, ਤੁਸੀਂ ਚੈੱਕ ਕਰਿਓ ਬਾਅਦ ਚ, ਟੇਸਟ ਵੀ ਕਰਕੇ ਦੇਖਿਓ ਇਹਨਾਂ ਦਾ, ਬਹੁਤ ਵਧੀਆ ਟੇਸਟ ਆ।
ਹੂੰ ਬਿਲਕੁਲ।
ਤੇ ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰਦਾ ਜੀ ਕਿ ਆਪਣੇ ਪੰਜਾਬੀ ਬੰਦੇ ਦਾ ਸਾਥ ਦਿਓ ਜੀ, ਠੀਕ ਹੈ ਜੀ, ਤੇ ਨਾਲ ਖੜੋ ਤੁਸੀਂ।
ਹੂੰ
ਪਰਦੇਸੀਆਂ ਜਿਹੜੇ ਹੈਗੇ ਆ ਗੰਦਮੰਦ ਖਿਲਾਈ ਜਾਂਦੇ ਸਾਰਿਆਂ ਨੂੰ, ਤੇ ਉਹਨਾਂ ਦਾ ਸਾਥ ਛੱਡ ਕੇ ਤੁਸੀਂ ਆਪਣੇ ਪੰਜਾਬੀ ਬੰਦਿਆਂ ਨੂੰ ਆਪਣੇ ਪਹਿਲ ਦਿਓ ਜੀ।
ਬਾਈ, ਜਿਵੇਂ ਇੱਕ ਤੁਹਾਡਾ ਪਿੰਡ ਚੱਕ ਕਲਾਂ ਪਿੰਡ ਆ ਨਾ, ਅਹ ਬਿਲਕੁਲ ਨਕੋਦਰ ਦੇ ਨਾਲ ਹੀ ਲਗਭਗ ਲੱਗ ਜਾਂਦਾ ਆ ਤੇ ਆਪਣਾ ਸ਼ੰਕਰ ਦੇ ਨਾਲ ਹੋ ਗਿਆ ਨਾ, ਤੇ ਇੱਕ ਬਾਈ ਨੇ ਪਿੰਡ ਦੇ ਵਿੱਚ ਹੀ ਸ਼ੁਰੂ ਕੀਤਾ ਆ ਖਾਸ ਕਰਕੇ।
ਹਾਂਜੀ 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 ਬਿਲਕੁਲ ਜੀ, ਬਿਲਕੁਲ। ਇਹ ਬਹੁਤ ਵੱਡੀ ਗੱਲ ਆ ਜੀ ਕਿ ਇੱਕ ਪਿੰਡ ਦੇ ਵਿੱਚ ਕੰਮ ਸ਼ੁਰੂ ਕਰਨਾ ਜੀ, ਕਿਉਂਕਿ ਸਾਰੇ ਸ਼ਹਿਰ ਵਿੱਚ ਦੌੜਦੇ ਆ, ਅਗਲੇ ਸ਼ਹਿਰ ਦੀ ਦੌੜ ਲੱਗੀ ਆ ਵੀ ਸ਼ਹਿਰ ਦੇ ਵਿੱਚ ਚੱਲੀਏ, ਬਸ ਸ਼ਹਿਰ 'ਚ ਕੰਮ ਸ਼ਾਇਦ ਜ਼ਿਆਦਾ ਨਿਕਲ ਜੂਗਾ।
ਹੂੰ
ਪਰ ਜੇ ਇੱਕ ਪਿੰਡ ਦੇ ਵਿੱਚ ਬੰਦੇ ਨੇ ਕੰਮ ਸ਼ੁਰੂ ਕੀਤਾ ਆ, ਨਾਲ ਦੇ ਵੀ ਸਾਡੇ ਚਾਰ ਪੰਜ ਪਿੰਡਾਂ ਦੇ ਸਾਰੇ ਗਾਹਕ ਪੈਂਦੇ ਜੀ ਇੱਥੇ, ਤੇ ਕੰਮ ਬਹੁਤ ਵਧੀਆ ਚੱਲ ਰਿਹਾ ਜੀ।
ਹੂੰ ਓਕੇ, ਤੇ ਚੰਗੀ ਸਪੋਰਟ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਸਪੋਰਟ ਕਰ ਰਹੇ ਆ ਜੀ।
ਨਹੀਂ, ਅੱਜ ਇੱਕ ਗੱਲ ਪੱਕੀ ਦੇਖਣ ਨੂੰ ਮਿਲੀ ਆ ਵੀ ਬਾਈ ਹੁਣੀ ਸਾਰੇ ਜਿੰਨੇ ਭਰਾ ਇੱਥੇ ਖੜੇ ਨੇ, ਸਾਰੇ ਬਾਈ ਨੂੰ ਸਪੋਰਟ ਕਰਨ ਲਈ ਆਏ ਨੇ, ਹਨਾ?
ਹਾਂਜੀ ਹਾਂਜੀ
ਤੇ ਤਾਈਓ ਉੱਥੇ ਤਾਂ ਗੱਲ ਇੱਥੇ ਢੁੱਕਦੀ ਵੀ ਆ ਵੀ ਪੰਜਾਬੀ ਆ ਗਿਆ ਹੋਇਆ ਨਾ।
ਹਾਂਜੀ ਹਾਂਜੀ ਪੰਜਾਬੀ ਆ ਗਿਆ ਬਾਈ ਜੀ, ਬਿਲਕੁਲ ਜੀ,
ਆਪਣੇ ਬੰਦੇ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਬਿਲਕੁਲ ਭਾਜੀ, ਬਿਲਕੁਲ।
ਬਿਲਕੁਲ।
Thank you so much ਭਾਜੀ। ਜੀ ਇਹ ਹੈ ਜੀ ਪਰਿਵਾਰ ਜਿਹੜਾ ਜਿਨ੍ਹਾਂ ਨੇ ਇੱਕ ਨਵਾਂ ਕਾਰ ਸ਼ੁਰੂ ਕੀਤਾ, ਪੰਜਾਬੀ ਆ ਗਿਆ। ਬਾਈ, ਕੀ ਹਾਲ ਚਾਲ ਆ ਜੀ?
ਬਸ ਠੀਕ ਹੈ ਜੀ।
ਪਹਿਲਾਂ ਮੈਨੂੰ ਦੱਸੋ, ਵਾਕਈ ਪੰਜਾਬੀ ਆ ਗਿਆ ਕਿ ਨਹੀਂ ਅਜੇ?
ਹਾਂਜੀ ਹਾਂਜੀ, ਆ ਗਿਆ ਜੀ।
ਆ ਗਿਆ? ਥੋੜੀ ਜਿਹੀ ਉੱਚੀ ਬੋਲਣਾ ਥੋੜੀ ਜਿਹੀ ਨਾ।
ਹਾਂ ਹਾਂਜੀ ਹਾਂਜੀ, ਆ ਗਿਆ ਜੀ, ਆ ਗਿਆ ਪੰਜਾਬੀ ਜੀ।
ਆ ਗਿਆ? ਆਵਾਜ਼ ਨਹੀਂ ਆਈ ਤੁਹਾਡੀ ਪੰਜਾਬੀਆਂ ਵਾਲੀ।
ਹਾਂ, ਨਹੀਂ ਨਹੀਂ ਜੀ।
ਕਿ ਬਰਗਰ ਬੁਰਗਰ ਭੈਣ ਜੀ, ਬਰਗਰ ਖਵਾਇਆ ਕਿ ਨਹੀਂ ਖਵਾਇਆ?
ਹਾਂਜੀ ਹਾਂਜੀ ਵਾਧੂ।
ਇਹਨਾਂ ਨੂੰ ਆਉਂਦੇ ਹੀ ਬਰਗਰ ਇੱਕ ਦੋ ਖਵਾ ਦਿਆ ਕਰੋ, ਜਿਹੜੀ ਆਵਾਜ਼ ਨਿਕਲੇ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਬਾਈ ਇੱਕ ਗੱਲ ਦੱਸੋ ਵੀ ਪਲੈਨਿੰਗ ਕਿਹਦੀ ਸੀਗੀ ਜਿਹੜਾ ਇਹ ਸ਼ਾਪ ਸ਼ੁਰੂ ਕਰਨਾ?
ਪਲੈਨਿੰਗ ਤਾਂ ਦੋਨਾਂ ਦੀ ਸੀਗੀ ਬਹੁਤ ਟਾਈਮ ਤੋਂ ਹੀ।
ਅੱਛਾ
ਫਿਰ ਥੋੜ੍ਹਾ ਜਿਹਾ ਤੰਗੀ ਸੀਗੀ, ਤਾਂ ਕਰਕੇ ਦੁਕਾਨ ਦੀ ਕੋਈ ਸੰਭਾਵਨਾ ਨਹੀਂ ਬਣ ਰਹੀ ਸੀ।
ਅੱਛਾ, ਤੇ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀਗੇ?
ਫਿਰ ਇਹ ਕਹਿੰਦੇ ਵੀ ਚਲੋ, ਅਸੀਂ ਪਹਿਲਾਂ ਤਾਂ ਚਲੋ ਫੂਡ ਦਾ ਕੀਤਾ ਆ ਲੋਕਡਾਊਨ ਦੇ ਟਾਈਮ, ਉੱਦਾਂ ਮੈਂ ਪੇਂਟ ਦੇ ਠੇਕੇ ਲੈਂਦਾ ਆ।
ਅੱਛਾ ਅੱਛਾ,
ਹਾਂਜੀ, ਅਤੇ ਕੰਮ ਤੋਂ ਆਣ ਕੇ ਸਾਢੇ ਪੰਜ ਵਜੇ ਅਸੀਂ ਆਣ ਕੇ ਕਾਰਟ ਲਾਈ ਦੀ ਆ ਗਿਆਰਾਂ ਵਜੇ ਤੱਕ।
ਓਕੇ। ਸਾਢੇ ਪੰਜ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਤੁਸੀਂ
ਗਿਆਰਾਂ ਵਜੇ
ਗਿਆਰਾਂ ਵਜੇ ਤੱਕ, ਹਾਂਜੀ,
ਕਾਰਟ ਲਾਉਂਦੇ ਹੋ?
ਹਾਂਜੀ।
ਕਾਰਟ ਲਾਈ ਦੀ ਆ, ਹਾਂਜੀ।
ਓਕੇ, ਤੇ ਉਸ ਤੋਂ ਜਦੋਂ ਤੁਸੀਂ ਹੁਣ ਮੰਨ ਲਓ ਅੱਜ ਭੈਣ ਜੀ ਹੁਣੀ ਪ੍ਰੋਪਰਲੀ ਸਾਰਾ ਸੈਟਅਪ ਦੇਖਦੇ ਆ, ਤੁਸੀਂ ਫਿਰ ਕੀ ਕਰਦੇ ਹੋ?
ਹਾਂਜੀ, ਫਿਰ ਮੁੜ ਕੇ ਤੇ ਬਸ ਗਾਹਕ ਦੇਖੀਦਾ, ਅਟੈਂਡ ਕਰੀਦਾ ਆਰਡਰ।
ਅੱਛਾ,
ਕਿਸੇ ਨੇ ਜਿਹੜੀ ਵੀ ਚੀਜ਼ ਲੈਣੀ ਹੋਏ, ਉਹਨਾਂ ਤੋਂ ਪੁੱਛਦੇ ਆ, ਫਿਰ ਅਸੀਂ ਰੈਡੀ ਕਰੀ ਦੀ ਆ।
ਹਾਂਜੀ, ਪਾਰਸਲ। ਹਾਂਜੀ,
ਓਕੇ, ਅੱਛਾ, ਮਤਲਬ
ਹਾਂਜੀ।
ਬਾਕੀ ਹੋਮ ਡਿਲੀਵਰੀ ਕਰੀਦੀ ਹੈ ਘਰ ਬੈਠੇ
ਜ਼ਿੰਮੇਵਾਰੀ ਤੁਹਾਡੀ ਬਣਾਉਣ ਦੀ।
ਹਾਂਜੀ।
ਅੱਛਾ, ਤੇ ਮੈਨੂੰ ਪਤਾ ਲੱਗਾ ਵੀ ਕਹਿੰਦੇ ਇਸ ਪਿੰਡ ਦੇ ਵਿੱਚ ਆਰਡਰ ਬਹੁਤ ਆਉਂਦੇ ਨੇ, ਹਨਾ?
ਫੋਨ 'ਤੇ। ਹਾਂਜੀ, ਹਾਂਜੀ ਹਾਂਜੀ, ਫੋਨ 'ਤੇ
ਹਾਂਜੀ ਹਾਂਜੀ।
ਤੇ ਦੂਜੀ ਗੱਲ ਆ, ਜਿਹੜੀਆਂ ਪਿੰਡ ਦੀਆਂ ਲੇਡੀਜ਼ ਨੇ, ਭੈਣਾਂ ਨੇ, ਸਾਰੀਆਂ ਤੁਹਾਡੇ ਕੋਲ ਬਹੁਤ ਆ ਕੇ ਖੁਸ਼ ਨੇ, ਹਨਾ?
ਬਸ। ਹਾਂਜੀ ਹਾਂਜੀ।
ਹਾਂਜੀ ਹਾਂਜੀ ਜੀ।
ਕਿਆ ਬਾਤ ਹੈ। ਅੱਛਾ ਭੈਣ ਜੀ, ਹੁਣ ਤੁਸੀਂ ਮੈਨੂੰ ਦੱਸੋ ਵੀ ਕਦੋਂ ਪਲੈਨਿੰਗ ਹੋਈ ਇਹ ਚੀਜ਼ ਦੀ ਤੇ ਪਹਿਲਾਂ ਕੀ ਕੰਮ ਕਰਦੇ ਸੀਗੇ?
ਹਾਂਜੀ। ਹਮ, ਪਹਿਲਾਂ ਤਾਂ ਹਾਊਸ ਵਾਈਫ ਹੀ ਰਹੀ ਮੈਂ, ਤੇ ਉਸ ਤੋਂ ਬਾਅਦ ਦੋ ਕੁ ਮਹੀਨੇ ਪਹਿਲਾਂ ਸਾਡੀ ਗੱਡੀ ਲੈਣ ਦੀ ਬਣੀ ਸੀ ਪਲੈਨਿੰਗ, ਤੇ ਉਸ ਤੋਂ ਬਾਅਦ ਫਿਰ ਮਹੀਨੇ ਦੇ ਵਿੱਚ ਹੀ ਗੱਡੀ ਦਾ ਪ੍ਰੋਗਰਾਮ ਬਣ ਗਿਆ।
ਅੱਛਾ ਜੀ। ਭੈਣ ਜੀ, ਗੱਡੀ ਦਾ ਹੀ ਕਿਵੇਂ ਸੋਚਿਆ ਵੀ ਕੋਈ ਸ਼ਾਪ ਸ਼ੂਪ ਲੈ ਕੇ ਬੰਦਾ ਕਹਿੰਦਾ ਸ਼ਾਪ ਤੇ ਕਰ ਲੈਂਦੇ ਆ?
ਸ਼ੋਪ ਤੇ ਸੋਚਿਆ ਸੀ, ਪਰ ਪਿੰਡ 'ਚ ਮਿਲਦੀ ਨਹੀਂ ਸੀ ਪਈ ਹੈਗੀ, ਤੇ ਬਹੁਤ ਜਿਹੜਾ ਰੈਂਟ ਆ ਉਹ ਵੀ ਬਹੁਤ ਹਾਈ ਦੱਸਦੇ ਸੀਗੇ, ਤਾਂ ਸੋ ਇਸ ਕਰਕੇ ਫਿਰ ਇਹਨਾਂ ਨੇ ਦੇਖੀ ਸੀ ਔਨਲਾਈਨ, ਤੇ ਉੱਥੋਂ ਫਿਰ ਦੇਖੀ ਤਾਂ ਸਾਨੂੰ ਸਹੀ ਰੇਟ 'ਤੇ ਮਿਲ ਗਈ, ਤਾਂ ਫਿਰ ਅਸੀਂ ਲੈ ਲਈ।
ਅੱਛਾ। ਅੱਛਾ ਜੀ। ਓਕੇ ਭੈਣ ਜੀ, ਕਿਤੇ ਕਿਹਾ ਨਹੀਂ ਵੀ ਮੈਂ ਘਰ ਦੇ ਕੰਮ ਵੀ ਕਰਨੇ ਆ ਭਾਈ, ਰੇਹੜੀ ਦੇ ਇੱਥੇ ਸ਼ਾਪ ਤੇ ਆ ਕੇ ਵੀ ਕੰਮ ਕਰਨੇ ਆ?
ਨਹੀਂ ਇੱਦਾਂ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਜੀ।
ਪੱਕੀ ਗੱਲ? ਅੱਛਾ, ਮੈਨੂੰ ਆ ਨਾਲ ਭੈਣ ਜੀ ਦੱਸੋ ਕੌਣ ਨੇ?
ਹਾਂਜੀ ਹਾਂਜੀ। ਇਹ ਮੇਰੇ ਸਿਸਟਰ ਆਈ ਛੋਟੇ।
ਅੱਛਾ, ਇਹ ਤੁਹਾਡੇ ਕੋਲ ਕੰਮ ਸਿੱਖਦੇ ਨੇ ਕਿ ਕੰਮ ਜੌਬ ਕਰਦੇ ਨੇ?
ਨਹੀਂ ਨਹੀਂ, ਸਿੱਖਦੇ ਵੀ ਆ ਤੇ ਨਾਲ ਹੈਲਪ ਵੀ ਕਰਦੇ ਆ।
ਹੈਲਪ ਵੀ ਕਰਾਉਂਦੇ ਨੇ, ਮੈਂ ਦੇਖਿਆ।
ਹਾਂਜੀ।
ਅੱਛਾ, ਇੱਕ ਚੀਜ਼ ਹੋਰ ਭੈਣ ਜੀ, ਜਿਹੜਾ ਤੁਸੀਂ ਖਾਣਾ ਬਣਾਉਂਦੇ ਹੋ, ਜਿਹੜਾ ਤੁਸੀਂ ਟਿੱਕੀਆਂ ਵਗੈਰਾ ਬਣਾਉਂਦੇ ਹੋ, ਅੱਜ ਕੱਲ੍ਹ ਨਾ ਲੋਕ ਫਰੋਜ਼ਨ ਸਮਾਨ ਜ਼ਿਆਦਾ ਵਰਤਦੇ ਨੇ, ਤੁਸੀਂ ਵੀ ਟਿੱਕੀ ਫਰੋਜ਼ਨ ਵਰਤਦੇ ਹੋ ਕਿਵੇਂ?
ਹਾਂਜੀ ਜੀ। ਹਾਂਜੀ, ਨਹੀਂ ਅਸੀਂ ਆਪ ਨਹੀਂ ਨਹੀਂ ਜੀ, ਅਸੀਂ ਆਪਣਾ ਬਣਾਈਦਾ ਆ।
ਨਹੀਂ, ਫਰੈਸ਼ ਬਣਾਈਦਾ।
ਫਰੈਸ਼।
ਅੱਛਾ, ਤੁਸੀਂ ਸਾਰਾ ਕੁਝ ਫਰੈਸ਼ ਆਪਣਾ ਬਣਾਉਂਦੇ ਹੋ।
ਹਾਂਜੀ ਹਾਂਜੀ ਜੀ।
ਓਕੇ, ਤੇ ਭੈਣ ਜੀ ਕੀ ਕੀ ਬਣਾਉਂਦੇ ਹੋ ਪਹਿਲਾਂ ਤਾਂ ਇਹ ਦੱਸੋ।
Tikki, noodle, burger, spring roll, French fry.
ਜੀ। Okay.
ਹਾਂਜੀ, ਸੈਂਡਵਿਚ ਵੀ ਬਣਾ ਲਈਦੇ ਆ।
ਸੈਂਡਵਿਚ।
ਸੈਂਡਵਿਚ ਵੀ ਬਣਾਉਂਦੇ ਹੋ।
ਹਾਂਜੀ।
ਤੇ ਭੈਣ ਜੀ ਟਾਈਮਿੰਗ ਕੀ ਹੈ ਇਹ ਦੱਸ ਦਿਓ।
ਸ਼ਾਮ ਸ਼ਾਮ ਨੂੰ ਸਾਢੇ ਪੰਜ ਤੋਂ ਗਿਆਰਾਂ ਵਜੇ ਤੱਕ।
ਸ਼ਾਮ ਨੂੰ ਸਾਢੇ ਪੰਜ ਤੋਂ ਗਿਆਰਾਂ ਵਜੇ ਤੱਕ। ਇਸ ਤੋਂ ਜਿਹੜੇ ਸਾਢੇ ਪੰਜ ਤੋਂ ਗਿਆਰਾਂ ਵਜੇ ਤੱਕ ਘਰ ਕੌਣ ਸੰਭਾਲਦਾ ਫਿਰ?
ਹਾਂਜੀ। ਹਾਂਜੀ। ਹਾਂਜੀ।
ਉਹ ਕੌਣ ਸੰਭਾਲਦਾ?
ਅਸੀਂ ਆ ਵੀ ਰਲ ਮਿਲ ਕੇ।
ਨਹੀਂ, ਕਿਵੇਂ ਕਿਵੇਂ ਮੈਨੇਜ ਕਰਦੇ ਹੋ ਘਰ ਦੇ ਵਿੱਚ ਰੋਟੀ ਪਾਣੀ ਵੀ?
ਸਵੇਰ ਨੂੰ ਰੋਟੀ ਦਾਲ ਸਬਜ਼ੀ ਬਣਾ ਕੇ ਆਈਦਾ ਆ, ਰਾਤ ਨੂੰ ਜਿੱਦਾਂ ਐਕਸਟਰਾ ਬਚ ਗਈ ਤਾਂ ਉਹ ਰਾਤ ਨੂੰ ਗਰਮ ਕਰਕੇ ਖਾ ਲਈਦੀ ਆ, ਨਹੀਂ ਤਾਂ ਬਣਾ ਲਈਦੀ ਥੋੜ੍ਹੀ ਬਾਹਲੀ।
ਅੱਛਾ, ਮੈਨੂੰ ਲੱਗਦਾ ਸੱਸ ਨਾਲ ਵਾਹਵਾ ਬਣਦੀ ਲੱਗਦੀ ਹੈ।
ਉਹਨਾਂ ਦਾ ਵੱਖਰਾ ਹੀ ਹੈ ਹਿਸਾਬ ਕਿਤਾਬ।
ਅੱਛਾ, ਉਹ ਵੱਖਰੇ ਨੇ। ਅੱਛਾ, ਕਿਆ ਬਾਤ ਹੈ।
ਹਾਂਜੀ ਜੀ।
ਤੇ ਫਿਰ ਫਿਰ ਤਾਂ ਬਹੁਤ ਮੈਨੇਜ ਕਰਨਾ ਔਖਾ ਹੋ ਜਾਂਦਾ, ਕਿਉਂਕਿ ਇੱਧਰ ਆਫ ਆਪਣਾ ਕੰਮ ਵੀ ਦੇਖਣਾ ਤੁਸੀਂ, ਦੂਸਰੇ ਪਾਸੇ ਵੀ ਹੈ ਨਾ।
ਹਾਂਜੀ। ਨਹੀਂ, ਕਰ ਲਈ। ਨਹੀਂ, ਕਰ ਲਈਦਾ ਆ।
ਅੱਛਾ ਭੈਣ ਜੀ, ਇੱਕ ਚੀਜ਼ ਹੋਰ ਦੱਸੋ, ਅੱਜ ਦੇ ਟਾਈਮ ਦੇ ਵਿੱਚ ਖਾਸ ਕਰਕੇ ਤੁਹਾਡਾ ਜਿਹੜਾ ਪਿੰਡ ਸੀ, ਮਤਲਬ ਇਹ ਉਸ ਪਿੰਡਾਂ ਦੇ ਵਿੱਚੋਂ ਨਿਕਲ ਕੇ ਆ ਜਿੱਥੇ ਕਿ ਬਹੁਤ ਵੱਡੇ ਲੈਵਲ ਤੇ ਬਦਨਾਮੀ ਸੀ ਪਿੰਡ ਦੀ, ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਲੋਕ ਇਸ ਪਿੰਡ 'ਚ ਆਉਣ ਤੋਂ ਡਰਦੇ ਸੀਗੇ, ਖਾਸ ਕਰਕੇ ਕੋਈ ਸ਼ਰੀਫ ਬੰਦਾ ਇਸ ਪਿੰਡ 'ਚ ਵੜਦਾ ਨਹੀਂ ਸੀ।
ਹਾਂਜੀ ਹਾਂਜੀ।
ਹੁਣ ਤੁਸੀਂ ਇੱਕ ਵੱਡਾ ਕੰਮ ਸ਼ੁਰੂ ਕਰਕੇ ਇੱਕ ਉਪਰਾਲਾ ਨਵਾਂ ਸ਼ੁਰੂ ਕੀਤਾ, ਕਿਵੇਂ ਲੱਗਦਾ?
ਹਾਂਜੀ ਜੀ, ਬਹੁਤ ਵਧੀਆ ਲੱਗਦਾ ਜੀ।
ਚੰਗਾ ਲੱਗਦਾ?
ਹਾਂਜੀ, ਲੋਕ ਸਪੋਰਟ ਕਰਦੇ ਆ, ਚੰਗਾ ਲੱਗਦਾ ਆ ਕਿ ਅਗਲੇ ਨੂੰ ਸਾਡੀ ਚੀਜ਼ ਬਣੀ ਪਸੰਦ ਆਉਂਦੀ ਆ।
ਅੱਛਾ, ਕਿਆ ਬਾਤ ਹੈ।
ਹਾਂਜੀ।
ਅੱਛਾ ਭੈਣ ਜੀ, ਜਦੋਂ ਤੁਹਾਡੇ ਕੋਲ ਕੋਈ ਆਰਡਰ ਲੈ ਕੇ ਆਉਂਦਾ ਫਿਰ ਕਿਵੇਂ ਹੈਂਡਲ ਕਿਵੇਂ ਕਰਦੇ ਹੋ?
ਉਹਨਾਂ ਨੂੰ ਕਿਹਾ ਪੰਜ ਮਿੰਟ ਵੇਟ ਕਰ ਜਾਓ, ਸਮਾਨ ਬਣਿਆ, ਬਸ ਪੰਜ ਮਿੰਟ 'ਚ ਪੈਕ ਕਰਕੇ ਰੈਡੀ ਕਰ ਦੇਣਾ।
ਤੇ ਸਾਰਾ ਤੁਸੀਂ ਬਣਾਉਂਦੇ ਹੋ?
ਹਾਂਜੀ ਜੀ।
ਕਿਆ ਬਾਤ ਹੈ।
ਮੈਂ ਬਰਗਰ ਬਣਾਉਣੇ ਆ, ਮੇਰੀ ਸਿਸਟਰ ਨੇ French fry, spring roll fry ਕਰਕੇ ਦੇਣੇ।
ਟਿੱਕੀਆਂ ਟੁੱਕੀਆਂ ਸਾਰੀਆਂ ਜਿਹੜੀਆਂ ਉਹ ਇਹਨਾਂ ਨੇ ਬਣਾਉਣੀਆਂ?
ਉਹ ਇਹਨਾਂ ਨੇ ਹੀ ਬਣਾਉਣੀ ਆ, ਮੈਂ ਸਿਰਫ ਬਰਗਰ ਤੇ ਚੌਮਿਨ ਪੈਕ ਕਰਨੇ ਆ ਹਾਂ ਬਣਾ ਕੇ।
ਅੱਛਾ। ਅੱਛਾ, ਨਿਊਡਲਸ ਵਗੈਰਾ ਤੁਸੀਂ, ਬਰਗਰ ਨਿਊਡਲ ਵਗੈਰਾ ਤੁਸੀਂ ਬਣਾਉਣੇ, ਬਾਕੀ ਹਾਫ ਜ਼ਿੰਮੇਵਾਰੀ ਇਹਨਾਂ ਦੀ ਆ।
ਹਾਂਜੀ। ਹਾਂਜੀ ਜੀ।
ਠੀਕ ਆ।
ਹਾਂਜੀ।
ਤੇ ਭੈਣ ਜੀ ਅੱਜ ਸਾਨੂੰ ਕੀ ਖਵਾ ਰਹੇ ਹੋ ਫਿਰ?
ਅੱਜ ਤੁਸੀਂ ਜੋ ਕਹੋਗੇ, ਬਰਗਰ ਆ, ਟਿੱਕੀ ਆ, ਨੂਡਲ ਆ, ਫਰੈਂਚ ਫਰਾਈ, ਮੰਚੂਰੀਅਨ ਬਰਗਰ।
ਮੰਚੂਰੀਅਨ? ਹਾਂ, ਮੰਚੂਰੀਅਨ ਬਰਗਰ ਕਹਿੰਦੇ ਤੁਹਾਡਾ ਬੜਾ ਫੇਮਸ ਆ ਨਾ?
ਹਾਂਜੀ ਹਾਂਜੀ।
ਓਕੇ, ਤੇ ਅੱਛਾ, ਸਭ ਤੋਂ ਜ਼ਿਆਦਾ ਹੌਟ ਸੈਲਿੰਗ ਪ੍ਰੋਡਕਟ ਤੁਹਾਡਾ ਹੋਰ ਕਿਹੜਾ ਹੈ?
ਸਪਰਿੰਗ ਰੋਲ ਤੇ ਦੂਜੇ ਆ ਫਰੈਂਚ ਫਰਾਈ ਆ।
ਅੱਛਾ ਜੀ। ਫਰੈਂਚ ਫਰਾਈਜ਼ ਉਹ ਤੁਸੀਂ ਮਾਰਕੀਟ ਵਾਲੇ ਲੈਂਦੇ ਹੋ ਜਾਂ ਆਪ ਬਣਾਉਂਦੇ ਹੋ?
ਹਾਂਜੀ, ਉਹ ਮੈਂ ਮਾਰਕੀਟ ਵਾਲੇ ਹੀ ਆ।
ਅੱਛਾ, ਉਹ ਮਾਰਕੀਟ ਵਾਲੇ ਹੁੰਦੇ ਨੇ ਤੇ ਬਾਕੀ ਜਿਹੜਾ ਸਮਾਨ ਸਾਰਾ ਸਾਰਾ ਤੁਸੀਂ ਖੁਦ ਤਿਆਰ ਕਰਦੇ।
ਹਾਂਜੀ। ਬਾਕੀ ਸਾਰਾ ਅਸੀਂ ਆਪ ਤਿਆਰ ਕਰੀ।
ਮੈਨੂੰ ਇਹ ਗੱਲ ਦੱਸੋ, ਸ਼ਾਮ ਨੂੰ ਪੰਜ ਵਜੇ ਤੁਸੀਂ ਕਾਰਟ ਲਾਉਂਦੇ ਹੋ ਤੇ ਸਮਾਨ ਦੀ ਤਿਆਰੀ ਕਿੰਨੇ ਵਜੇ ਸ਼ੁਰੂ ਕਰ ਦਿੰਦੇ ਹੋ?
ਹਾਂਜੀ। ਸਮਾਨ ਦੀ ਤਿਆਰੀ ਅਸੀਂ ਦਸ ਵਜੇ ਤੋਂ, ਦਸ ਗਿਆਰਾਂ ਵਜੇ ਤੋਂ, ਹਾਂਜੀ।
ਦਸ ਵਜੇ। ਤੇ ਉਹ ਫਿਰ ਕਿੱਥੇ ਘਰੇ ਬਣਾਉਂਦੇ ਹੋ ਜਾਂ ਫਿਰ ਇੱਥੇ ਆ ਕੇ ਬਣਾਉਂਦੇ ਹੋ?
ਨਹੀਂ, ਸਾਡੇ ਬਾਬਾ ਜੀ ਦਾ ਦਰਬਾਰ ਆ, ਬਾਬਾ ਸ਼੍ਰੀ ਚੰਦ ਜੀ ਦਾ, ਉਹਨਾਂ ਦੇ ਦਰਬਾਰ 'ਤੇ ਬਣਾਈ ਦਾ ਆ ਸਾਰਾ ਕੁਛ।
ਅੱਛਾ ਜੀ। ਅੱਛਾ, ਉੱਥੇ ਬਣਾਉਂਦੇ ਹੋ ਸਾਰਾ ਕੁਛ?
ਹਾਂਜੀ, ਉੱਥੇ ਖੁੱਲ੍ਹੀ ਡੁੱਲੀ ਜਗ੍ਹਾ ਆ ਬਣਾਉਣ ਨੂੰ ਅਤੇ ਗੈਸ ਚੁੱਲ੍ਹਾ ਵੀ ਉੱਥੇ ਸਾਰਾ ਕੁਛ ਉਹਨਾਂ ਦੀਆਂ ਹੈਗੀਆਂ ਆ ਸਹੂਲਤਾਂ ਦਿੱਤੀਆਂ ਹੋਈਆਂ, ਜੋ ਕਿ ਅਸੀਂ ਯੂਸ ਕਰਦੇ ਹਾਂ।
ਅੱਛਾ। ਅੱਛਾ ਜੀ, ਕਿਆ ਬਾਤ ਹੈ। ਕਿਹੜੇ ਬਾਬਾ ਜੀ, ਕੀ ਨਾਮ ਉਹਨਾਂ ਦਾ?
ਹਾਂ, ਬਾਬਾ ਜੀ ਦਲਜੀਤ ਸਿੰਘ।
ਅੱਛਾ, ਦਲਜੀਤ ਸਿੰਘ ਹੁਣਾਂ ਦਾ ਜਿਹੜਾ ਉਹਨਾਂ ਨੇ ਬਣਾਇਆ ਹੋਇਆ ਤੇ।
ਹਾਂਜੀ, ਉਹਨਾਂ ਹਾਂਜੀ, ਅਤੇ ਦਰਬਾਰ ਬਾਬਾ ਸ਼੍ਰੀ ਚੰਦ ਜੀ ਦਾ ਆ।
ਓਕੇ, ਕਿਆ ਬਾਤ ਹੈ। ਮੈਂ ਤਾਂ ਕਹਿੰਦਾ ਵੀ ਇੱਦਾਂ ਦੀ ਸਪੋਰਟ ਕਰਨ ਵਾਲੇ ਨਾ ਪਿੰਡ ਦੇ ਵਿੱਚ ਸਾਰੇ ਹੋਣ ਤੇ ਮੈਨੂੰ ਨਹੀਂ ਲੱਗਦਾ ਵੀ ਪਿੰਡ ਦਾ ਕੋਈ ਵੀ ਨੌਜਵਾਨ ਜਿਹੜਾ ਆ ਉਹ ਕਿਤੇ ਬਾਹਰ ਵਾਲੇ ਪਾਸੇ ਤੁਰੂਗਾ ਨਾ ਜਾਂ ਕਿਸੇ ਹੋਰ ਪਾਸੇ, ਕਿਉਂਕਿ ਮੈਨੂੰ ਵਧੀਆ ਲੱਗਾ ਤੁਹਾਡੇ ਪਿੰਡ ਦੇ ਵਿੱਚ ਚੰਗੇ ਲੋਕ ਸਪੋਰਟ ਕਰ ਰਹੇ ਨੇ, ਜਿੱਦਾਂ ਤੁਹਾਡੇ ਬਾਬਾ ਜੀ ਨੇ ਤੁਹਾਡੀ ਸਪੋਰਟ ਕੀਤੀ ਆ, ਹੋਰ ਪਿੰਡ ਤੁਹਾਡਾ ਬਹੁਤ ਚੰਗਾ ਸਪੋਰਟ ਕਰ ਰਿਹਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂ ਹਾਂਜੀ। ਹਾਂਜੀ।
ਤੇ ਮੈਂ ਕਹਿੰਦਾ ਵੀ ਹਰੇਕ ਪਿੰਡ ਦੇ ਵਿੱਚ ਇੱਦਾਂ ਦੇ ਲੋਕ ਹੋਣੇ ਚਾਹੀਦੇ ਨੇ ਜਿਹੜੇ ਪਿੰਡ ਦੇ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਤੇ ਉਹਨਾਂ ਨੂੰ ਸਪੋਰਟ ਕਰਨ ਤਾਂ ਜੋ ਉਹ ਅੱਗੇ ਵਧ ਸਕਣ।
ਹਾਂਜੀ।
ਪਹਿਲਾਂ ਪਹਿਲਾਂ ਦਾ ਐਡਰੈਸ ਦੱਸ ਦਿਓ ਭੈਣ ਜੀ, ਕੀ ਆ
ਐਡਰੈਸ ਪਿੰਡ ਚੱਕ ਕਲਾਂ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ।
ਜੀ? ਤੇ ਇਹ ਕਾਰਡ ਕਿੱਥੇ ਲਾਉਂਦੇ ਹੋ?
ਅਸੀਂ ਪਿੰਡ ਦੇ ਚੌਂਕ 'ਤੇ।
ਪਿੰਡ ਦੇ ਮੇਨ ਚੌਂਕ 'ਚ ਲਾਉਂਦੇ ਹੋ।
ਹਾਂਜੀ।
ਭਾਈ ਟਾਈਮਿੰਗ ਦੱਸ ਦਿਓ।
ਟਾਈਮ ਸਾਢੇ ਪੰਜ ਤੋਂ ਗਿਆਰਾਂ।
ਸਾਢੇ ਪੰਜ ਤੋਂ ਗਿਆਰਾਂ ਵਜੇ ਤੱਕ।
ਰਾਤ ਦੇ ਗਿਆਰਾਂ, ਹਾਂਜੀ।
ਗਿਆਰਾਂ ਵਜੇ ਤੱਕ। ਤੇ ਕੋਈ ਘਰੋਂ ਫੋਨ ਕਰਕੇ ਤੁਹਾਨੂੰ ਆਰਡਰ ਕਰ ਦਿੰਦਾ ਤੇ ਹੋਮ ਡਿਲੀਵਰੀ ਕਰਦੇ ਹੋ ਜਾਂ ਕਿਵੇਂ?
ਹਾਂਜੀ, ਕਰ ਦਿੰਦੇ ਆ ਜੀ। ਹੋਮ ਡਿਲੀਵਰੀ ਕਰ ਦਈਦੀ ਆ, ਉਹ ਆਪ ਵੀ ਆ ਕੇ ਲੈ ਜਾਂਦੇ।
ਆਪ ਹੀ ਲੈ ਜਾਂਦੇ ਆ।
ਹਾਂਜੀ।
ਪਿੰਡ ਦਾ ਰਿਸਪੌਂਸ ਕਿਵੇਂ ਦਾ?
ਬਹੁਤ ਵਧੀਆ ਜੀ।
ਕਿਤੇ ਕਹਿੰਦੇ ਨਹੀਂ ਹੁੰਦੀ ਫਲਾਣੇ ਨੂੰ ਦੇਖ ਕੀ ਕੰਮ ਫੜਿਆ ਉਹਨੇ, ਇਹ ਹੁਣ ਬਰਗਰ ਬਣਾਉਣ ਲੱਗ ਪਈ, ਨੂਡਲ ਬਣਾਉਣ ਲੱਗ ਪਈ।
<chuckles> ਉਹ ਤਾਂ ਜੀ <chuckles> ਪਤਾ ਨਹੀਂ ਹੁਣ, ਕਹਿਣੇ ਵਾਲੇ ਕਹਿੰਦੇ ਵੀ ਹੋਊਗੇ, ਪਰ ਆਪਾਂ ਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ ਆ।
ਅੱਛਾ, ਕੋਈ ਆ ਕੇ ਹੱਲਾਸ਼ੇਰੀ ਦਿੰਦਾ?
ਦਿੰਦੇ ਆ ਜੀ ਵਾਧੂ। <chuckles> ਆਪਣੇ ਹੈਗੇ ਆ ਕੁਛ ਖਾਸ ਬੰਦੇ, ਬੀਬੀਆਂ ਆ ਸਾਡੀਆਂ, ਜੋ ਕਿ ਆਣ ਕੇ ਬਹੁਤ ਸਪੋਰਟ ਕਰਦੀਆਂ ਆ, ਕੋਲ ਖੜ੍ਹ ਜਾਂਦੀਆਂ, ਬਹਿ ਜਾਂਦੀਆਂ, ਇੰਨੇ ਨਾਲ ਹੀ ਹੌਸਲਾ ਵੱਧ ਜਾਂਦਾ।
ਅੱਛਾ ਅੱਛਾ, ਹੌਸਲਾ ਵੱਧ ਜਾਂਦਾ। ਅੱਛਾ, ਜਦੋਂ ਬਰਗਰ ਖਾ ਕੇ ਜਾਂਦੇ ਆ ਕਿਵੇਂ ਦਾ ਰਿਸਪੌਂਸ ਦੱਸ ਕੇ ਜਾਂਦੇ ਤੁਹਾਨੂੰ?
ਹਾਂਜੀ। ਬਹੁਤ ਵਧੀਆ ਜੀ, ਕਹਿੰਦੇ ਇਹ ਫਰੈਸ਼ ਚੀਜ਼ ਆ, ਮਤਲਬ ਕਿਸੇ ਚੀਜ਼ ਦੀ ਕੋਈ ਮਿਲਾਵਟ ਨਹੀਂ ਆ, ਕੋਈ ਗੰਦਗੀ ਨਹੀਂ ਹੈ, ਸਾਰਾ ਬਹੁਤ ਵਧੀਆ ਸਾਫ ਸੁਥਰਾ।
ਓਕੇ, ਕਿਆ ਬਾਤ ਹੈ, ਮਤਲਬ ਚੰਗਾ ਰਿਸਪੌਂਸ ਮਿਲ ਰਿਹਾ ਨਾ।
ਹਾਂਜੀ ਜੀ।
ਤੇ ਚਲੋ ਠੀਕ ਹੈ ਭੈਣ ਜੀ, ਫਿਰ ਤੁਸੀਂ ਇੱਕ ਕੰਮ ਕਰੋ, ਮੇਰੇ ਲਈ ਤੁਸੀਂ ਮੰਚੂਰੀਅਨ ਬਰਗਰ ਲਾਓ ਤੇ ਅਸੀਂ ਦੁਆ ਕਰੀਏ ਵੀ ਤੁਹਾਡਾ ਕੰਮ ਬਹੁਤ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਪਰ ਸਵਾਦ ਬਣਾਇਓ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ। ਹਾਂਜੀ ਹਾਂਜੀ, ਜਿੱਦਾਂ ਦੇ ਕਹੋ।
ਤੇ ਮੈਂ ਥੋੜ੍ਹਾ ਸਪਾਈਸੀ ਖਾਣਾ ਪਸੰਦ ਆ ਭੈਣ ਜੀ, ਤੇ ਸਪਾਈਸੀ ਬਣਾਇਓ ਤੇ ਵਧੀਆ ਐਨ, ਠੀਕ ਹੈ ਜੀ।
ਠੀਕ ਹੈ। ਠੀਕ ਹੈ ਜੀ।
ਤੇ ਚਲੋ ਜੀ, ਮੇਰਾ ਤੁਸੀਂ ਮੰਚੂਰੀਅਨ ਬਰਗਰ ਰੈਡੀ ਕਰੋ ਜੀ। Thank you ਜੀ।
ਠੀਕ ਹੈ ਜੀ।
ਹਾਂਜੀ, ਓਏ ਕੀ ਖਾਣਾ ਹੈ ਤੁਸੀਂ ਦੱਸੀ? ਆ ਜਾ ਯਾਰ। ਤੁਸੀਂ ਕੀ ਲੈਣ ਆਏ ਹੋ?
French fry.
ਕੀ ਲੈਣਾ?
French fries.
French fries ਲੈਣ ਆਏ ਹੋ। ਓਕੇ, ਪਹਿਲਾਂ ਕਿਵੇਂ ਲੱਗਦਾ, ਪਹਿਲਾਂ ਕਿੱਥੋਂ ਮੰਗਵਾਉਂਦੇ ਹੁੰਦੇ ਸੀ ਫਰੈਂਚ ਫਰਾਈਜ਼?
ਹਾਂਜੀ।
ਪਹਿਲਾਂ ਕਿੱਥੋਂ ਮੰਗਵਾਉਂਦੇ ਹੁੰਦੇ ਸੀ?
ਇੱਥੋਂ ਹੀ।
ਨਹੀਂ, ਹੁਣ ਤਾਂ ਪਹਿਲਾਂ ਪਹਿਲਾਂ ਇਸ ਤੋਂ ਪਹਿਲਾਂ
ਇਸ ਤੋਂ ਪਹਿਲਾਂ ਉਹ ਸ਼ੰਕਰ।
ਸ਼ੰਕਰ ਤੋਂ ਦੂਰੋਂ।
ਹਾਂਜੀ।
ਹੁਣ ਸੌਖਾ ਹੋ ਗਿਆ ਤੈਨੂੰ?
ਹਾਂਜੀ।
ਕਿਆ ਬਾਤ ਹੈ। ਇਹ ਤਾਂ ਸਭ ਤੋਂ ਜ਼ਿਆਦਾ ਕੀ ਪਸੰਦ ਹੈ?
French fry.
French fries ਜ਼ਿਆਦਾ ਪਸੰਦ ਹੈ। ਅੱਛਾ, ਤੁਹਾਨੂੰ ਬਰਗਰ ਕਿਹੜਾ ਵਾਲਾ?
ਬਰਗਰ।
ਮੀਡੀਅਮ।
ਨਿਊਡਲ ਵਾਲਾ
ਹਾਂਜੀ।
ਕੋਈ ਵੀ ਹੈ ਨਾ?
ਹਾਂਜੀ, ਕੋਈ।
ਕੀ ਬਾਤ ਹੈ। ਕੀ ਨਾਮ ਤੁਹਾਡਾ?
ਖੁਸ਼ੀ।
ਖੁਸ਼ੀ। ਤੁਹਾਡਾ ਨਾਮ?
ਵੰਸ਼। ਵੰਸ਼।
ਵੰਸ਼, ਓਕੇ। ਹਾਂਜੀ, ਹੋ ਗਿਆ ਰੈਡੀ? ਲਿਆਓ ਜੀ, ਪਲੀਜ਼ ਪਲੀਜ਼ ਪਲੀਜ਼, ਜਲਦੀ ਜਲਦੀ ਫੜਾ ਦਿਓ, ਕਿਉਂਕਿ ਮੌਸਮ ਖਰਾਬ ਹੋਣਾ ਸ਼ੁਰੂ ਹੋ ਗਿਆ ਤੇ ਮੈਂ ਕਿਹਾ ਪਹਿਲਾਂ ਪਹਿਲਾਂ ਟੇਸਟ ਕਰ ਲਈਏ ਤੇ ਉਸ ਤੋਂ ਬਾਅਦ ਕਿਤੇ ਇਹ ਨਾ ਹੋਵੇ। ਤੇ thank you so much ਭੈਣ ਜੀ। ਤੇ ਫਾਈਨਲੀ ਬਰਗਰ ਆਪਣੇ ਕੋਲ ਰੈਡੀ ਹੋ ਕੇ ਆ ਚੁੱਕਿਆ ਆ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਟੇਸਟ। ਹੂੰ ਪਹਿਲੀ ਸੱਚੀ ਗੱਲ ਦੱਸਾਂ, ਇੱਕ ਕਮਾਲ ਦਾ ਬਰਗਰ, ਕਮਾਲ ਦਾ ਫਲੇਵਰ, ਵੈਜੀਟੇਬਲਸ ਇੰਨੇ ਕੁ ਫਰੈਸ਼ ਨੇ ਨਾ, ਪਤਾ ਲੱਗ ਰਿਹਾ ਵੀ ਹਾਂ ਮੈਂ ਨਾ ਕਰੰਚੀਨੈਸ ਜਦੋਂ ਆਉਂਦੀ ਆ ਉਹਦੀ, ਬਹੁਤ ਵਧੀਆ। ਤੇ ਅਸੀਂ ਇੱਕ ਦੁਆ ਕਰਦੇ ਹਾਂ ਭੈਣ ਵਾਸਤੇ ਵੀ ਭੈਣ ਦਾ ਕੰਮ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ, ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਇਹਨਾਂ ਦਾ ਕੰਮ ਦੁੱਗਣਾ ਵਧੇ ਤੇ ਉਧਰੋਂ ਭਰਾ ਦਾ ਕੰਮ ਵੀ ਵਧੇ। ਤੇ ਮੈਂ ਚਾਹੁੰਦਾ ਵੀ ਇਹ ਬਾਈ ਹੁਣਾਂ ਦਾ ਕਾਰਡ ਜਿਹੜਾ ਨਾ, ਇੱਕ ਕਾਰਡ ਨਹੀਂ, ਪੰਜ ਛੇ ਕਾਰਡ ਹੋਣ ਨਕੋਦਰ ਦੇ ਆਲੇ ਦੁਆਲੇ 'ਚ ਲੱਗੇ ਹੋਣ। ਤੇ ਸੋ ਹੁਣ ਤੁਸੀਂ ਆਉਣਾ ਕਿੱਥੇ ਆ? ਤੁਸੀਂ ਆਉਣਾ ਆ ਪਿੰਡ ਚੱਕ ਕਲਾਂ, ਚੱਕ ਕਲਾਂ ਦੇ ਚੌਂਕ ਦੇ ਵਿੱਚ ਬਾਈ ਹੁਣਾਂ ਦਾ ਕਾਰਡ ਲੱਗਾ ਹੁੰਦਾ ਆ। ਜਦੋਂ ਵੀ ਤੁਸੀਂ ਕਿਤੇ ਇਸ ਪਿੰਡ ਦੇ ਵਿੱਚ ਦੀ ਨਿਕਲੋ ਤੇ ਤੁਸੀਂ ਇੱਥੇ ਆਓ, ਤੇ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਸਪੋਰਟ ਕਰੋ, ਜਿਵੇਂ ਤੁਸੀਂ ਸਪੋਰਟ ਕਰ ਹੀ ਰਹੇ ਹੋ। ਤੇ ਬਹੁਤ ਵਧੀਆ ਲੱਗਾ ਮੈਨੂੰ ਪਿੰਡ ਦੇ ਵਿੱਚ ਆ ਕੇ। ਇੱਕ ਟਾਈਮ ਸੱਚੀ ਗੱਲ ਦੱਸਦਾ, ਮੈਂ ਇੱਕ ਟਾਈਮ ਉਸ ਆਇਆ ਸੀ ਇੱਕ ਨਸ਼ੇ ਦੀ ਮੁਹਿੰਮ ਨੂੰ ਲੈ ਕੇ, ਪਰ ਅੱਜ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਅੱਜ ਮੈਂ ਇਸ ਮੁਹਿੰਮ ਲਈ ਆਇਆ ਵੀ ਆ ਸਾਡੀ ਭੈਣ ਨੇ ਇੱਕ ਨਵਾਂ ਆਪਣਾ ਕਾਰਡ ਸ਼ੁਰੂ ਕੀਤਾ, ਤੇ ਮੈਨੂੰ ਜ਼ਿਆਦਾ ਇਹ ਅੱਜ ਖੁਸ਼ੀ ਹੋ ਰਹੀ ਆ ਇਸ ਪਿੰਡ ਵਿੱਚ ਆ ਕੇ। ਤੇ ਮੈਂ ਚਾਹੁੰਦਾ ਸਾਰੇ ਪਿੰਡ ਦੇ ਲੋਕ, ਪਿੰਡ ਦੇ ਨੌਜਵਾਨ ਜਿਹੜੇ ਆ ਵਧੀਆ ਕੰਮਾਂ ਕੰਮ ਕਾਰ ਕਰਨ, ਅੱਗੇ ਵਧਣ। ਤੇ ਜਿਵੇਂ ਬਾਈ ਨੇ ਲਿਖਿਆ ਪੰਜਾਬੀ ਆ ਗਿਆ ਓਏ, ਵਾਕਿਆ ਹੁਣ ਨਸ਼ੇ ਨੁਸ਼ੇ ਛੱਡ ਕੇ ਆ ਜਾਓ ਹੁਣ ਆਪਣੇ ਕੰਮਾਂ ਵਾਲੇ ਪਾਸੇ, ਛੱਡੋ ਬਾਹਰ ਕੈਨੇਡਾ ਅਮਰੀਕਾ ਕੀ ਰੱਖਿਆ, ਆਪਣੇ ਪੰਜਾਬ ਨੂੰ ਸਵਰਗ ਬਣਾਈਏ। ਸੋ ਹੁਣ ਤੁਸੀਂ ਕਰਨਾ ਕੀ ਆ? ਤੁਸੀਂ ਕੁਝ ਨਹੀਂ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ ਵੀ ਭਰਾ ਦੀ ਤੇ ਭੈਣ ਦੀ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ। So thank you so much.